ਵੱਖ-ਵੱਖ ਇਲਾਕਿਆਂ ਦੇ ਵਿੱਚ ਕਿਸਾਨਾਂ ਦੁਆਰਾ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਘੇਰ ਕੇ ਸਵਾਲ ਕੀਤੇ ਜਾ ਰਹੇ ਹਨ। ਇਸੇ ਕੜੀ ਦੇ ਵਿੱਚ ਨਾਭਾ ਦੇ ਪਿੰਡ ਮੱਲੇਵਾਲ ਵਿਖੇ Kisan union ਵੱਲੋਂ ਵਿਧਾਇਕ ਗੁਰਦੇਵ ਮਾਨ ਨੂੰ ਸਵਾਲ ਕੀਤੇ ਗਏ ਤੇ ਵਿਧਾਇਕ ਨੇ ਕੀ ਦਿੱਤੇ ਜਵਾਬ, ਆਓ ਤੁਸੀਂ ਵੀ ਦੇਖੋ। ਨਾਭਾ ਤੋਂ ਰਵੀ ਸ਼ੰਕਰ ਦੀ ਵਿਸ਼ੇਸ਼ ਰਿਪੋਰਟ।
ਸਰ, ਇੱਕ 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 ਹੋਰ ਦੱਸੋ, ਮੇਰੀ ਇੱਕ ਹੋਰ ਬੇਨਤੀ ਆ, ਜਦੋਂ ਭਗਵੰਤ ਮਾਨ ਸਰਕਾਰ ਬਣਦੀ ਆ ਉਦੋਂ ਇੱਕ ਵੱਡਾ ਬਿਆਨ ਚੱਲਦਾ ਬਹੁਤ ਜ਼ਿਆਦਾ ਵੀ ਅਸੀਂ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ।
ਇਹਨਾਂ ਦੀ ਪਾਰਟੀ ਦੇ ਬੰਦੇ ਅਸੀਂ।
ਅੱਜ ਸੱਤਰ ਪਰਸੈਂਟ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਖਰਾਬ ਹੋ ਗਈਆਂ, ਉਹਨਾਂ ਬਾਰੇ ਇੱਕ ਬਿਆਨ ਨਾ ਪੰਜਾਬ ਭਗਵੰਤ ਮਾਨ ਦਾ ਨਾ ਸਾਡੇ ਵਿਧਾਇਕ ਦਾ ਆ ਜੀ, ਇਹਦੇ ਬਾਰੇ।
ਜੀ। ਕਿਹੜੀਆਂ ਫਸਲਾਂ ਜੀ?
ਆਹ ਕਣਕ ਤੇ ਹੁਣ ਗੋਲੇ ਡਿੱਗੇ ਨੇ ਜੀ ਬਹੁਤ ਜ਼ਿਆਦਾ।
ਨਹੀਂ ਨਹੀਂ, ਮੈਂ ਤਾਂ ਮੈਂ ਨਹੀਂ,
ਨਹੀਂ ਵਾਲੀ ਗੱਲ ਨਹੀਂ ਜੀ, ਵੀ
ਆ ਰੋਜ਼ ਰੋਜ਼ ਅੱਗ ਵੀ ਲੱਗਦੀ ਆ, ਕਿੱਥੇ ਫਾਇਰ ਬ੍ਰਿਗੇਡ
ਇੱਕ ਮਿੰਟ
ਕਿੰਨੀ ਅੱਗ ਲੱਗਦੀ ਹੈ ਜੀ,
ਵਾਲੀ ਗੱਡੀ ਪਹੁੰਚਦੀ ਆ ਜੀ?
ਇੱਕ ਮਿੰਟ, ਉਹ ਦੇਖੋ ਪੂਰੇ ਪੰਜਾਬ 'ਚ
ਆ ਹੁਣ ਹੁਣ ਜਦੋਂ ਨਾੜ ਨੂੰ ਲੱਗੂ
ਇੱਕ ਵੀ ਬਿਆਨ ਨਹੀਂ ਆਇਆ ਜੀ ਪੂਰੇ ਪੰਜਾਬ ਦੇ ਵਿੱਚ।
ਸਰਕਾਰ ਨੇ ਇੱਕ ਮਿੰਟ ਲਾਈਟ ਦਿਨੇ ਬੰਦ ਕਰਾਈ ਹੋਈ ਹੈ ਜੀ।
ਫੇਰ ਕਿਵੇਂ ਆਜੂ ਇੱਕ ਮਿੰਟ ਚ?
ਕੋਈ ਸ਼ਰਾਰਤੀ ਅਨਸਰ ਆਪਸ ਦੀ ਦੁਸ਼ਮਣੀ ਕੱਢਣ ਦੇ ਵਿੱਚ ਕਿਸੇ ਦੀ ਕਣਕ ਫੂਕ ਦਿੰਦੇ ਆ।
ਨਹੀਂ, ਇੰਨੀ ਥੋੜੋ ਨੁਕਸਾਨ
ਇੱਕ ਦੋ ਵੀਡੀਓ ਆਈ, ਇੱਕ
ਨਹੀਂ ਜੀ,
ਹੁੰਦਾ ਜੀ।
ਮਿੰਟ ਜੀ, ਇੱਕ ਦੋ ਵੀਡੀਓ ਆਈ।
ਮੁਆਵਜ਼ੇ ਬਾਰੇ ਕੀ ਕਹਿੰਦੇ ਹੋ ਤੁਸੀਂ?
ਨਹੀਂ ਜਿਹੜਾ ਦੇਖੋ, ਮੈਂ ਇਹ ਕਹਿ ਸਕਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਜਿਹੜੀ ਗੱਲ ਕਹਿੰਦੇ ਆ ਉੱਤੇ ਖਰੇ ਉਤਰਦੇ ਬਾਈ।
ਜਿਹੜਾ ਹੁਣ ਤੱਕ ਬਿਆਨ ਨਹੀਂ ਆਇਆ ਜੀ, ਉਹਦੇ ਬਾਰੇ ਕੀ ਕਹਿਣਾ? ਨਹੀਂ ਜੀ, ਬੱਕਰੀ ਦਿੱਤ ਮਿਲੀ ਨਹੀਂ ਜੀ ਸਾਨੂੰ, ਤਿੰਨ ਵਾਰ ਗਿਰਦਾਵਰੀਆਂ ਹੋ ਗਈਆਂ ਜੀ ਸਾਡੀਆਂ।
ਜੇ ਜੇ ਇੱਕ ਮਿੰਟ ਇੱਕ ਮਿੰਟ, ਮੁੱਖ ਮੰਤਰੀ ਸਾਹਿਬ ਵੀ ਤਾਂ ਕਿਸਾਨ ਪਰਿਵਾਰ ਚੋਂ ਹੀ ਆਏ ਨੇ ਜੀ, ਜੇ ਉਹਨਾਂ ਨੇ ਗੱਲ
ਨਹੀਂ ਜੀ ਨਹੀਂ, ਦੇਖੋ ਬਿਆਨਾਂ 'ਚ
ਉਹ ਆਏ ਤਾਂ ਸਾਰੇ ਉੱਥੇ ਨੇ ਜੀ,
ਕਹੀ ਆ ਤਾਂ ਪੂਰਾ ਕਰ।
ਹੈਗਾ, ਮੈਂ ਤੁਹਾਡੀ ਗੱਲ
ਪਰ
ਨਹੀਂ ਨਹੀਂ,
ਸੌ ਪਰਸੈਂਟ ਸਹਿਮਤ ਹਾਂ,
ਸਾਡੇ ਰਹੇ ਨਹੀਂ ਨਾ, ਆਏ ਤਾਂ ਉੱਥੋਂ ਨੇ।
ਕਿਸਾਨਾਂ ਦੇ ਖੇਤਾਂ 'ਚ ਪਾਣੀ ਆ ਰਿਹਾ ਕਿ ਨਹੀਂ ਆ ਰਿਹਾ ਜੀ?
ਪਰ ਨਹੀਂ ਅੱਜ ਨਹੀਂ ਜੀ, ਅੱਜ ਨਹੀਂ ਜੀ,
ਕਿਸਾਨਾਂ ਦੇ ਖੇਤਾਂ 'ਚ ਪਾਣੀ ਪਹੁੰਚਣਾ ਸ਼ੁਰੂ ਹੋਇਆ ਕਿ ਨਹੀਂ
ਬਿਲਕੁਲ ਨਹੀਂ ਪਹੁੰਚਿਆ ਜੀ,
ਨਹੀਂ ਜੀ ਹੋਇਆ ਜੀ, ਤੇ ਬਿਲਕੁਲ ਨਹੀਂ,
ਮੰਡੀ 'ਚ ਇੱਕ ਦਾਣਾ
ਸਾਡੇ ਨਹੀਂ
ਕਾਗਜ਼ਾਂ 'ਚ ਹੋ ਗਿਆ ਜੀ,
ਚੱਕਿਆ?
ਪਹੁੰਚਿਆ।
ਕਾਗਜ਼ਾਂ 'ਚ ਹੋ ਗਿਆ।
ਨੋ ਨੋ ਨੋ,
ਨਹੀਂ ਜੀ ਨਹੀਂ
ਸਾਡੇ ਦਿਖਾਓ ਜੀ, ਚਲੋ ਸਾਡੇ ਚਲੋ, ਜੇ ਇੱਕ ਵੀ ਮੋਗਾ ਨਵਾਂ ਲੱਗਿਆ ਹੋਵੇ ਸਾਡੇ ਚਲੋ।
ਨਹੀਂ ਨਹੀਂ, ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਰਿਕਾਰਡ ਦਿਖਾਉਣਾ ਸਾਰਾ। ਨਹਿਰੀ ਵਿਭਾਗ ਦਾ ਨਹਿਰ ਪੱਕੀ, ਇੱਕ
ਸਰ, ਨਹੀਂ
ਨਾ ਜੀ ਨਾ, ਸਾਡੇ ਚਲੋ, ਸਾਡੇ ਪਿੰਡ ਦੇ ਵਿੱਚ ਚਲੋ, ਇੱਕ ਵੀ ਮੋਗਾ ਦਿਖਾਓ ਲੱਗਿਆ ਹੋਇਆ।
ਮਿੰਟ, ਜੋੜੇ ਮਾਜਰਾ ਦੀ ਨਹਿਰ ਪੱਕੀ ਹੋਈ ਕਿ ਨਹੀਂ ਹੋਈ? ਨਹਿਰ ਪੱਕੀ ਹੋਈ ਕਿ ਨਹੀਂ ਹੋਈ? ਠੀਕ ਹੈ, ਤੁਸੀਂ ਸਾਡੇ ਭਰਾ ਹੋ।
ਸਰ, ਪੱਖ ਕਲੀਅਰ ਕਰੋ ਤੁਸੀਂ।
ਨਹੀਂ ਨਹੀਂ, ਬਿਲਕੁਲ ਇਹ ਕੋਈ ਸਵਾਲਾਂ ਦੇ ਜਵਾਬ ਨਹੀਂ, ਗਲਤ ਨੇ, ਗਲਤ ਨੇ ਸਵਾਲਾਂ ਦੇ।
ਇੱਕ ਮਿੰਟ, ਤੁਸੀਂ ਕੋਈ ਰਿਟਰਨ ਦੇ ਵਿੱਚ ਲੈ ਕੇ ਆਓ ਤਾਂ ਮੈਨੂੰ ਦੇ ਸਕਦੇ ਹੋ।
ਤੁਸੀਂ ਦੱਸੋ ਵੀ ਜੇ ਸਹੀ ਹੋਇਆ ਜਾਂ ਗਲਤ ਹੋਇਆ ਜੋ ਪੰਜਾਬ ਸਰਕਾਰ ਨੇ ਬਾਰਡਰਾਂ ਤੇ ਕਰਿਆ,
ਨਹੀਂ ਸਰ,
ਕਿਹੜਾ ਜੀ?
ਜਿਹੜਾ ਪੰਜਾਬ ਸਰਕਾਰ ਨੇ ਬਾਰਡਰਾਂ ਤੇ ਕਰਿਆ।
ਬਾਈ ਜੀ, ਪੰਜਾਬ ਜਦੋਂ ਚਲਾਉਣਾ ਨਾ ਜੀ, ਪੰਜਾਬ ਦਾ ਕੱਲਾ ਹਰ ਨਹੀਂ ਸੈਂਟਰ ਨਾਲ ਚੱਲੋ, ਮੈਂ ਮੂਹਰੇ ਲੱਗਦੇ ਆ ਜੀ, ਅਸੀਂ
ਨਹੀਂ, ਜਦੋਂ ਸਾਡਾ ਸੈਂਟਰ ਨਾਲ ਮਸਲਾ ਜੀ, ਤੁਸੀਂ ਮੰਨਦੇ ਹੋ ਗੱਲ? ਸੈਂਟਰ ਨਾਲ ਮਸਲਾ,
ਬਾਈ ਜੀ ਨਹੀਂ ਤਾਂ
ਆਪਾਂ ਮੂਹਰੇ ਲੱਗਦੇ, ਚੱਲੋ ਜੀ ਸੈਂਟਰ ਨਾਲ।
ਜਦੋਂ ਸੈਂਟਰ ਨਾਲ ਮਸਲਾ ਜੀ,
ਤੁਸੀਂ ਪੰਜਾਬ ਪੰਜਾਬ ਸਰਕਾਰ ਨੇ ਇੱਕ ਮਾਹੌਲ ਕ੍ਰੀਏਟ ਕਰਤਾ ਵੀ ਕਿਸਾਨਾਂ ਨੇ ਰਸਤੇ ਬੰਦ ਕੀਤੇ ਆ। ਤੁਸੀਂ ਸੰਭੂ ਜਾ ਕੇ ਦੇਖਿਆ ਵੀ ਕਿਸਾਨਾਂ ਨੇ ਕੀਤੇ ਹੋਏ ਸੀਗੇ ਜੀ?
ਇੱਕ ਮਿੰਟ, ਕਿੰਨੇ ਜਥੇਬੰਦੀਆਂ ਨੇ?
ਹਰਿਆਣਾ ਸੈਂਟਰ ਤੇ ਸਰਕਾਰ ਨੇ ਬਾਈ ਜੀ ਬੰਦ ਕੀਤੇ ਹੋਏ ਸੀਗੇ।
ਇੱਕ ਮਿੰਟ ਇੱਕ ਮਿੰਟ, ਕਿੰਨੀਆਂ ਜਥੇਬੰਦੀਆਂ ਨੇ ਜੀ?
ਆ ਬਾਈ ਜੀ ਉੱਥੇ ਰਹੇ ਨੇ,
ਇੱਕ ਮਿੰਟ, ਕਿੰਨੀ ਜਥੇਬੰਦੀਆਂ ਨੇ ਜੀ?
ਪੰਜਾਬ ਔਰ ਹਰਿਆਣੇ ਦੇ ਦੋ ਫੋਰਮ ਨੇ ਜੀ।
ਕਿੰਨੀਆਂ ਜਥੇਬੰਦੀਆਂ ਨੇ? ਇੱਕ ਮਿੰਟ ਸਰ, ਕਿੰਨੀਆਂ ਜਥੇਬੰਦੀਆਂ ਨੇ?
ਜਥੇਬੰਦੀਆਂ ਹੈਗੀਆਂ ਨੇ ਜੀ ਬਹੁਤ, ਮੰਨਦੇ ਆਪਾਂ।
ਹੈਗੀਆਂ ਨੇ ਨਾ ਜੀ। ਸਾਰਿਆਂ ਨਾਲ ਹੀ ਗੱਲ ਹੁੰਦੀ ਹੈ ਔਰ ਸਾਰੇ ਬਹੁਤ ਸਿਆਣੇ ਨੇ, ਸੂਝਵਾਨ ਨੇ, ਠੀਕ ਹੈ ਨਾ, ਔਰ ਬਹੁਤ ਸੂਝਵਾਨੀ ਨਾਲ ਗੱਲ ਕਰਦੇ ਆ, ਸਾਰੀ ਗੱਲ ਕਰਦੇ ਆ। ਤੁਸੀਂ ਵੀ ਸਿਆਣੇ ਹੋ ਸਾਰੇ।
ਦੇਖੋ, ਇਹ ਤਾਂ ਕੋਈ ਸਵਾਲਾਂ ਦੇ ਜਵਾਬ ਨਹੀਂ ਜੀ,
ਨਹੀਂ ਨਹੀਂ ਨਹੀਂ, ਤੁਸੀਂ ਵੀ
ਇਹ ਤਾਂ ਕੋਈ
ਇਹ ਤਾਂ ਤੁਸੀਂ ਗੱਲ ਹੋਰੇ ਪਾਸੇ ਲੈ ਕੇ
ਸਿਆਣੇ। ਇੱਕ ਮਿੰਟ, ਜਿਹੜੀ
ਸੰਤੁਸ਼ਟੀਪੁਰ,
ਜਾ ਰਹੇ ਹੋ।
ਇੱਕ ਮਿੰਟ
ਅਸੀਂ
ਦੇਖੋ ਅਸੀਂ ਲੈਕਚਰ ਨਹੀਂ,
ਇੱਕ ਮਿੰਟ,
ਕਦੋਂ ਕਿਹਾ ਵੀ ਬਸ ਸਿਆਣੇ ਨਹੀਂ
ਅਸੀਂ ਅਸੀਂ
ਦੇਖੋ ਤੁਸੀਂ
ਹੈਗੇ?
ਜਵਾਬ ਲੈਣਾ ਜੀ ਅਸੀਂ ਤੁਹਾਤੋਂ
ਭਰਾ, ਇੱਕ ਮਿੰਟ, ਨਹੀਂ ਨਹੀਂ ਨਹੀਂ, ਤੁਸੀਂ ਇੱਕ ਮਿੰਟ, ਇਹ ਇਹ ਵਰਬਲੀ ਗੱਲਾਂ ਨੇ, ਤੁਸੀਂ ਮੇਰੇ ਕੋਲ ਆ ਕੇ ਜਵਾਬ ਪੁੱਛਣੇ, ਮੈਂ ਦੇ ਇੱਕ ਮੀਡੀਆ ਕਵਰੇਜ ਕਰ ਰਹੇ ਹੋ।
ਇਹ ਚੀਜ਼ ਅਸੀਂ ਪੁੱਛੇ ਨਹੀਂ ਉਹ ਸਿਆਣੇ ਨੇ ਜਾਂ ਨਹੀਂ ਹੈਗੇ। ਨਹੀਂ ਨਹੀਂ, ਇਹ ਤਾਂ ਅਸੀਂ ਪੁੱਛਿਆ ਨਹੀਂ ਨਾ ਵੀ ਸਿਆਣੇ ਨੇ ਜਾਂ ਨਹੀਂ ਹੈਗੇ।
ਤੁਹਾਡੇ ਕੋਲ ਰਿਟਰਨ ਦੇ ਵਿੱਚ ਜਿਹੜੀਆਂ ਕੋਈ ਚੋਰੀ ਹੋਇਆ ਟਰਾਲੀ ਮੇਰੇ ਕੋਲ ਲਿਆਓ ਬਾਈ ਜੀ, ਮੈਂ ਨਾਲ ਹੋ ਕੇ
ਕੱਲੇ ਕੱਲੇ ਕੰਪਲੇਂਟ। ਹੁਣ ਹੁਣ ਇੱਕ
ਇੱਕ ਇੱਕ ਜੀ, ਇੱਕ ਸੌ ਪੈਂਤੀ ਟਰਾਲੀਆਂ ਚੋਰੀ ਹੋਈਆਂ ਨੇ, ਇੱਕ ਸੌ ਪੈਂਤੀ ਟਰਾਲੀਆਂ ਚੋਰੀ ਹੋਈਆਂ ਨੇ।
ਮੇਰੇ ਕੋਲ ਨਹੀਂ। ਤੁਸੀਂ ਅੱਜ ਪਹਿਲੇ ਦਿਨ ਮੈਨੂੰ ਦੱਸ ਰਹੇ ਹੋ, ਮੈਨੂੰ ਪਹਿਲੇ ਦਿਨ ਦੱਸ ਰਹੇ ਹੋ, ਮੈਨੂੰ ਪਹਿਲੇ ਦਿਨ ਦੱਸ ਰਹੇ ਹੋ, ਮੇਰੇ ਕੋਲ ਅੱਜ ਤੋਂ ਪਹਿਲਾਂ ਤੁਸੀਂ ਮੇਰੇ ਕੋਲ ਆਏ ਹੋ
ਇਹ ਤੇ ਕਾਰਵਾਈ ਕਰੂ ਸਰਕਾਰ
ਮੇਰੀ ਦੂਜਾ
ਕਦੇ?
ਜਿਹੜਾ ਸਾਡਾ ਸਮਾਨ।
ਇਹ ਆ ਜੀ, ਸਾਡੇ ਬਹਿਰਮੇ
ਤੁਸੀਂ ਤਾਂ ਜੀ ਸਰਕਾਰ ਨੂੰ, ਤੁਹਾਨੂੰ
ਬਲਵੰਤ ਸਿੰਘ
ਵਰਮਾ ਕੇ ਇੱਕ ਬਲਵੰਤ ਸਿੰਘ ਦੇ ਉੱਥੇ ਦੇ ਸੰਭੂ ਦੇ ਇੰਚਾਰਜ ਨੇ ਹੱਦ ਤੋਂ ਵੱਧ ਅਤਿਆਚਾਰ ਕੀਤਾ ਬਾਈ।
ਤਾਂ ਸਾਰਾ ਕੁਝ ਪਤਾ ਹੀ ਆ, ਕਿੰਨਾ ਕੁਝ ਚੋਰੀ ਹੋਇਆ, ਕਿੰਨਾ ਕੁਝ।
ਹਰ ਜਗ੍ਹਾ ਹਰ ਜਗ੍ਹਾ ਤੇ ਅਸੀਂ ਕੰਪਲੇਂਟ ਦੇ ਚੁੱਕੇ ਹਾਂ, ਉਸ ਬੰਦੇ ਤੇ ਇੱਕ ਕਾਰਵਾਈ ਨਹੀਂ ਹੋਈ। ਕੀ ਪੰਜਾਬ ਸਰਕਾਰ ਦੀ ਅਸੀਂ ਮੰਨਾਂਗੇ ਬਾਈ?
ਮੈਨੂੰ ਤੁਸੀਂ ਨਾ ਰਿਟਰਨ ਦੇ ਵਿੱਚ ਕੰਪਲੇਂਟ ਦੇ ਦਿਓ ਮੁੱਖ ਮੰਤਰੀ ਪੰਜਾਬ ਸਾਹਿਬ, ਪ- ਮੁੱਖ ਮੰਤਰੀ
ਦਫ਼ਤਰ ਦਿਓ ਬਈ।
ਨਹੀਂ, ਅਸੀਂ
ਪੰਜਾਬ ਮੈਨੂੰ ਦਿਓ, ਮੈਂ ਮੁੱਖ
ਬੱਚੇ ਬਈ, ਬੱਚੇ
ਅਸੀਂ ਮੈਨੂੰ ਐ ਦੱਸੋ,
ਮੰਤਰੀ ਸਾਹਿਬ ਨੂੰ ਆਪ ਦੇ ਕੇ ਆਉਂਗਾ ਜੀ।
ਵੇਟ ਕਰ ਰਹੇ ਨੇ।
ਅਸੀਂ ਦੋਸ਼ੀ ਆਂਗੇ?
ਹੁਣ ਗਰੀਬ ਗਰੀਬਾਂ ਦੇ
ਦਸ ਦਸ ਦਿਨ ਅਸੀਂ
ਜਿਹੜੇ ਬੱਚੇ
ਬੱਚੇ ਅੰਦਰ ਬੈਠੇ ਨੇ,
ਜੇਲ੍ਹ ਕੱਟ ਕੇ ਆਏ, ਉੱਥੋਂ
ਬਈ, ਜਿਹੜੇ
ਇੱਕ ਮਿੰਟ, ਗਰੀਬ
ਚੱਕ ਚੱਕ ਕੇ ਸਿੱਟਤੇ ਸਾਨੂੰ।
ਬੱਚੇ ਬੈਠੇ ਨੇ ਜੀ ਅੰਦਰ।
ਪਰਿਵਾਰਾਂ ਦੇ ਬੱਚੇ ਅੰਦਰ ਬੈਠੇ ਨੇ ਗਰਮੀ 'ਚ, ਉਹਨਾਂ ਦਾ ਉਦਘਾਟਨ ਕਰਨ ਆਇਆ ਜਿਨ੍ਹਾਂ ਦੀ ਅਸੀਂ ਗਰੀਬੀ ਕੱਢਣ ਤੇ ਲੱਗੇ ਹੋਏ ਆ।
ਅਸੀਂ ਦੋਸ਼ੀ ਆਂਗੇ? ਗਮਦੂਰ ਕਰਮ ਅਸੀਂ ਅਸੀਂ ਦੋਸ਼ੀ ਆਂਗੇ? ਮੈਨੂੰ ਐ ਦੱਸੋ।
ਇੱਕ ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਡੇ
ਨਹੀਂ ਨਹੀਂ,
ਤੁਸੀਂ ਤਾਂ ਗੱਲਾਂ ਹੋਰ ਪਾਸੇ ਲੈ ਕੇ ਜਾ ਰਹੇ ਹੋ, ਗਲਤ ਗੱਲ ਆ।
ਇੱਕ ਮਿੰਟ, ਨਹੀਂ ਨਹੀਂ ਨਹੀਂ, ਹੁਣ ਤੁਸੀਂ ਹੁਣ ਤੁਸੀਂ ਇਹ ਚਾਹੁੰਦੇ ਹੋ ਮੈਂ ਤੁਹਾਡੇ ਨਾਲ ਬੈਠਾਂ ਕਿ ਮੈਂ ਗਰੀਬਾਂ ਦੇ ਬੱਚਿਆਂ ਦੀ ਸੁਣਾ ਜੀ?
ਸਾਡੀ ਸਰਕਾਰ ਨੇ ਇੱਕ ਦਾ ਵੀ ਜਵਾਬ ਨਹੀਂ ਦਿੱਤਾ, ਇੱਕ ਵੀ ਨਾ। ਉਹ ਤਾਂ ਦੇਖੋ ਜੀ, ਕੋਈ ਗੱਲ ਨਹੀਂ, ਇੱਕ ਵੀ ਗੱਲ ਦਾ
ਅੱਧਾ ਘੰਟੇ ਤੋਂ ਉੱਪਰ ਹੋ ਗਿਆ।
ਗਰੀਬਾਂ ਦੇ ਬੱਚਿਆਂ ਦਾ ਨਾ ਕਰੀਏ ਜੀ ਕੰਮ?
ਜਵਾਬ ਸਾਡਾ ਸਹੀ ਨਹੀਂ ਦਿੱਤਾ,
ਬਹੁਤ ਹੁਣ ਤਾਂ ਬਹੁਤ ਭਾਸ਼ਣ ਹੋ ਗਿਆ।
ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਖਿਆਲ ਨਾ ਕਰੀਏ?
ਕੋਈ ਜਵਾਬ ਸਾਡਾ ਸਹੀ ਨਹੀਂ ਦਿੱਤਾ ਤੁਸੀਂ,
ਕਮਜ਼ੋਰ ਲਿਖ ਕੇ ਦੇ ਦਿਓ ਤੁਸੀਂ ਆਪਣਾ
ਗਰੀਬਾਂ ਦੇ ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦਾ
ਇੱਕ
ਕਿੰਨਾ ਨੁਕਸਾਨ
ਖਿਆਲ
ਜਵਾਬ
ਨਹੀਂ ਬਾਈ,
ਕਰੀਏ ਕਿ ਨਾ ਕਰੀਏ?
ਇਹ ਆਪਣੇ ਇਲਾਕੇ ਦੀਆਂ ਟਰਾਲੀਆਂ ਨੇ, ਲਿਖ ਕੇ ਦਿਓ।
ਕੋਈ ਨਹੀਂ, ਆਉਣ ਵਾਲੇ ਦਿਨਾਂ 'ਚ ਬਾਈ ਅਸੀਂ ਵੋਟਾਂ ਪਾ ਕੇ ਤੁਹਾਨੂੰ ਜਿੱਤਿਆ, ਜਵਾਬ
ਕੋਈ ਗੱਲ ਨਹੀਂ,
ਅੱਜ ਅੱਜ
ਦੇਵਾਂਗੇ ਬਾਈ, ਵੋਟਾਂ 'ਚ
ਕੋਈ ਗੱਲ
ਜਾਲੇ ਸਾਲੇ ਨੇ ਜਿੱਦੇ ਫੇਰ ਆਪਾਂ ਫੇਰ
ਦੇਵਾਂਗੇ। ਦੇਖੋ ਠੀਕ ਆ, ਤੁਹਾਡੇ ਨਾਲ ਉਹ ਮੁਕਾਬਲਾ ਤੁਹਾਡੇ ਨਾਲ ਕੋਈ ਨਹੀਂ ਸਾਡਾ, ਤੁਹਾਡੇ ਨਾਲ ਸਾਡਾ ਕੋਈ ਮੁਕਾਬਲਾ ਨਹੀਂ।
ਨਹੀਂ, ਇੱਕ ਮਿੰਟ, ਦੁਬਾਰਾ ਸੁਣ ਲਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਲਓ ਬਾਈ ਜੀ,
ਜਿੰਨੀਆਂ ਹੋ ਗਿਆ ਬਹੁਤ ਹੋ ਗਈਆਂ। ਤੁਸੀਂ ਮੇਰੀ ਗੱਲ ਸੁਣੋ ਜੀ, ਤੁਸੀਂ
ਠੀਕ ਆ,
ਬਾਈ ਜੀ ਸੁਣੋ।
ਮੂਹਰੀਆਂ ਚਾੜ ਕੇ ਸਾਡੇ ਪਿੰਡ ਦੇ ਵਿੱਚ ਆਉਂਦੇ ਹੋ, ਅੱਜ
ਸੁਣ ਤਾਂ ਲੈ ਗੱਲ ਤਾਂ ਸੁਣ ਲੈ।
ਇੱਕ ਮਿੰਟ, ਮੇਰੀ ਗੱਲ ਸੁਣ ਲਓ।
ਤੁਸੀਂ ਉਹ ਪਾਣੀ
ਓਏ ਬੱਚੇ ਤੁਹਾਡੇ ਪਿੰਡ ਸਾਥੀ
ਇੱਕ ਮਿੰਟ ਜੀ, ਇੱਕ
ਕੋਈ ਗੱਲ ਨਹੀਂ, ਖੜ ਜਾ
ਸੇਵਾ ਮਾਡਲ ਦੇ
ਮਿੰਟ,
ਵੀਰੇ,
ਪੈਸੇ ਪਾਏ ਨੇ
ਇੱਕ ਮਿੰਟ ਬਾਈ ਜੀ,
ਬੱਚੇ ਗਰਮੀ 'ਚ ਬੈਠੇ ਨੇ।
ਸਭ ਤੋਂ ਵੱਧ।
ਖੜ ਜਾ, ਗੱਲ ਕਰ ਲੈ,
ਇੱਕ ਮਿੰਟ। ਸੁਣ ਲਓ, ਬੱਤੀ ਲੱਖ ਬੱਤੀ
ਫੇਰ ਹੁਣ ਤਾਂ ਗੱਲ ਦੱਸਣਗੇ।
ਗੱਲ ਕਰ ਲੈਣ ਦੇ।
ਦੇਖੋ ਜੀ ਬਸ
ਲੱਖ ਪਾਤਾ ਪਿੰਡ ਚ ਆ, ਛੱਬੀ ਲੱਖ ਦੀ ਉਦਘਾਟਨ ਕਰਨ ਆਏ ਆ ਸਕੂਲ ਦਾ।
ਗਰਮੀ 'ਚ ਬੈਠੇ ਨੇ, ਗਰਮੀ 'ਚ ਬੈਠੇ। ਅਸੀਂ ਗਰਮੀ 'ਚ ਨਹੀਂ ਬੈਠੇ।
ਅੱਜ ਤੱਕ ਕਿਸੇ ਨੇ ਟਰਾਲੀ ਕੰਮ ਰੁਪਈਆ ਨਹੀਂ ਦਿੱਤਾ।
ਕੋਈ ਗੱਲ ਨਹੀਂ ਜੀ, ਰਹਿਣ ਦੋ, ਰਹਿਣ ਦੋ। ਇਹਨਾਂ ਦੇ ਚੌਂਕੀਦਾਰੀਆਂ ਘੱਟ ਕਰੋ, ਕੋਈ ਫਾਇਦਾ ਨਹੀਂ
ਬਾਈ ਸਾਨੂੰ ਪਤਾ,
ਸਿੱਚੇ ਵਾਲੇ ਮਾਡਲ ਦੇ
ਹੈਗਾ।
ਸਾਨੂੰ ਪਤਾ ਜਿਹੜੇ ਤੇ
ਪੈਸੇ ਤੁਹਾਡੇ ਸਕੂਲ ਚ ਆ
ਰਹਿਣ
ਤੁਸੀਂ ਕਰ ਰਹੇ ਹੋ,
ਰਹੇ ਨੇ,
ਦੋ, ਸਹੀ ਨੂੰ ਸਹੀ ਕਹਿਣਾ ਸਿੱਖ
ਸ਼ਾਬਾਸ਼ੀ ਆ, ਬਹੁਤ ਵਧੀਆ ਗੱਲ
ਠੀਕ ਹੈ ਨਾ?
ਲਓ ਤੁਸੀਂ, ਵਰਦੀ
ਆ, ਪਰ
ਕਿਸਾਨਾਂ ਦੇ ਖੇਤਾਂ 'ਚ ਬਿਜਲੀ
ਪਾਈ ਆ
ਤੁਹਾਡਾ ਸਟੈਂਡ ਬਾਈ ਅੱਜ ਸਟੈਂਡ ਤੁਹਾਡਾ ਕਲੀਅਰ ਨਹੀਂ ਰਿਹਾ।
ਮੁਫਤ ਆ, ਕਿਸਾਨਾਂ ਦੇ ਘਰਾਂ 'ਚ ਵੀ ਬਿਜਲੀ ਮੁਫਤ ਆ।
ਦੇਖੋ ਜੀ,
ਜਿਹੜੇ ਸਟੈਂਡ ਨੂੰ ਜਿਹੜੇ ਏਜੰਡੇ
ਤੁਹਾਡੇ ਖੇਤਾਂ 'ਚ ਪਾਣੀ
ਪਤਾ ਕੀ ਗੱਲ ਆ,
ਲੈ ਕੇ ਆਏ ਸੀ ਤੁਸੀਂ
ਆ ਰਿਹਾ, ਤੁਹਾਡੇ ਖੇਤਾਂ 'ਚ ਪਾਣੀ ਆ ਰਿਹਾ, ਛੇ ਸੌ ਯੂਨਿਟ ਬਿਜਲੀ ਮੁਫਤ ਆ ਰਹੀ ਆ।
ਪ੍ਰਸ਼ਾਸਨ ਦੇ ਗੈਰ ਕਿੰਨਾ ਕਿੰਨਾ ਕੁ ਟਾਈਮ ਲੁਕ ਜੂ ਸਰਕਾਰ ਇਹ? ਲੋਕਾਂ ਦੇ ਸਵਾਲਾਂ ਤੋਂ ਕਿੰਨਾ ਟਾਈਮ ਲੁਕ ਜੂ?
ਗਰੀਬਾਂ ਦੇ ਕਿਸਾਨਾਂ ਦੇ ਬੱਚਿਆਂ ਨੂੰ ਪੜ੍ਹਾਈ ਫ੍ਰੀ ਦੇ ਰਹੀ ਹੈ
ਬਾਈ,
ਕਿੰਨਾ
ਸਰਕਾਰ।
ਦੇਖੋ ਵੋਟਾਂ ਅਸੀਂ ਪਾ ਕੇ ਬਣਾਈਆਂ ਅਸੀਂ ਏਜੰਟ ਤੇ ਬੋਲੇ ਨਹੀਂ ਤੁਹਾਡੇ ਏਜੰਟ ਤੇ
ਟਾਈਮ ਲੁਕ ਜੂ ਪ੍ਰਸ਼ਾਸਨ ਦੇ ਗੈਰ ਸਰਕਾਰ? ਨਹੀਂ ਲੁਕ ਸਕਦੇ, ਲੋਕਾਂ 'ਚ ਆਉਣਾ ਪੈਣਾ।
ਇੱਕ ਮਿੰਟ, ਇੱਕ ਮਿੰਟ ਜੀ, ਮੇਰੀ ਤੁਹਾਨੂੰ ਬੇਨਤੀ ਹੱਥ ਬੰਨ ਕੇ, ਜਿਹੜਾ ਵੀ ਤੁਹਾਡਾ ਇਸ਼ੂ ਹੈ ਰਿਟਰਨ ਦੇ ਵਿੱਚ ਮੇਰੇ ਕੋਲੇ ਆ ਜਾਓ ਜਾਂ ਮੈਂ ਤੁਹਾਡੇ ਕੋਲ ਆ ਜਾਊਂਗਾ, ਮੈਨੂੰ ਦਿਓ।
ਗਲਤ ਆ ਜੀ।
ਬਾਈ ਜੀ। ਵੱਡਾ ਇਸ਼ੂ ਸਾਡੇ ਬਾਬਰਪੁਰ ਦਾ, ਤੁਸੀਂ ਲਾਈਵ ਹੁੰਦੇ ਸੀ ਉਹਦੇ ਰੋਡ ਦੇ ਉੱਤੇ, ਤਿੰਨ ਸਾਲ ਹੋ ਗਏ ਸਾਨੂੰ।
ਹੋ ਗਈ ਸੜਕ ਮਨਜ਼ੂਰ?
ਉਹ ਸਰ ਜਦੋਂ ਬਣੇ ਤੇ ਮੇਰੀ ਗੱਲ ਸੁਣੋ, ਜਦੋਂ ਤੁਹਾਡੀ ਸਰਕਾਰ ਜਾਊ ਉਦੋਂ ਸੜਕ ਬਣੂਗੀ, ਅਸੀਂ ਕੀ ਮੰਨਾਂਗੇ?
ਨਹੀਂ ਨਹੀਂ, ਸੜਕ ਮਨਜ਼ੂਰ ਹੋ ਗਈ ਬਾਈ ਜੀ, ਤੁਹਾਨੂੰ ਲਿਸਟ ਭੇਜ ਦੇਣਾ। ਮੈਂ ਪ੍ਰਧਾਨ, ਇੱਕ ਮਿੰਟ ਗਮਦੂਰ ਜੀ,
ਨਹੀਂ ਸਰ,
ਸੀਚੇ ਵਾਲਾ ਮਾਡਲ ਪਾਸ ਹੋਇਆ ਕਿ ਨਹੀਂ ਹੋਇਆ ਜੀ?
ਮੈਂ ਪ੍ਰਧਾਨ, ਇੱਕ ਇੱਕ ਮਿੰਟ ਜੀ, ਇੱਕ ਇੱਕ ਮਿੰਟ,
ਉਹ ਬਾਈ ਜੀ ਜਦੋਂ ਬਣੂਗਾ ਜਦੋਂ ਮੰਨਾ।
ਉਹ ਖੜ ਜਾ ਬਾਈ, ਖੜ ਜਾ ਯਾਰ,
ਕਾਗਜ਼ਾਂ 'ਚ ਬਹੁਤ ਕੁਝ ਹੋ ਗਿਆ,
ਇੱਕ ਮਿੰਟ ਜੀ, ਇੱਕ ਮਿੰਟ,
ਕਰਨ ਦੇ ਯਾਰ ਤੇਜਿੰਦਰ,
ਕਾਗਜ਼ਾਂ 'ਚ ਬਹੁਤ ਕੁਝ ਹੋ ਗਿਆ ਬਾਈ।
ਇੱਕ ਮਿੰਟ,
ਕਰਨ ਦੇ ਗੱਲ,
ਸਾਨੂੰ ਗੱਲ ਕਰ ਲੈਣ ਦਿਓ ਗੁਰਜਿੰਦਰ ਜੀ ਪਲੀਜ਼, ਸਾਡੇ ਆਪਦੇ ਨੇ ਯਾਰ, ਕੋਈ
ਇੱਕ ਮਿੰਟ ਬਾਈ ਜੀ। ਵਿਧਾਨ ਸਭਾ ਦੇ ਵਿੱਚ ਮੈਂ ਸਵਾਲ ਲਾਇਆ,
ਕਰਨ ਦੇ ਯਾਰ, ਕੋਈ ਗੱਲ ਨਹੀਂ।
ਬਗਾਨੇ ਨਹੀਂ ਹੈਗੇ, ਸ਼ਾਂਤ ਰੱਖੋ ਤੁਸੀਂ।
ਇੱਕ ਮਿੰਟ, ਵਿਧਾਨ ਸਭਾ 'ਚ ਮੈਂ ਸਵਾਲ ਲਾਇਆ ਕਿ ਬਾਬਰਪੁਰ ਕੌਲ ਵਾਲੀ ਸੜਕ ਜਿਹੜੀ ਹੈ ਇਹਦੀ ਅਪਡੇਟ ਦਿੱਤੀ ਜਾਵੇ, ਮੈਨੂੰ ਦੱਸਿਆ ਜਾਵੇ, ਲੋਕ ਮੈਨੂੰ ਪੁੱਛਦੇ ਨੇ ਜੀ।
ਠੀਕ ਹੈ ਜੀ,
ਮੰਤਰੀ ਸਾਹਿਬ ਦਾ ਜਵਾਬ ਹੈ ਕਿ ਮਨਜ਼ੂਰ ਹੋ ਗਈ ਹੈ, ਬਹੁਤ ਜਲਦੀ ਸ਼ੁਰੂ ਹੋ ਰਹੀ ਹੈ। ਮੈਂ ਆਪਣੇ ਪੇਜ ਤੇ ਪਾਈ ਹੈ ਜੀ, ਮੈਂ ਸੋਸ਼ਲ ਮੀਡੀਆ ਤੇ ਪਾਈ ਹੈ ਜੀ,
ਠੀਕ ਹੈ ਜੀ, ਚਲੋ ਵਧੀਆ, ਬਹੁਤ
ਸਰ ਰੋਜ਼ ਲਾਈਵ
ਠੀਕ ਹੈ ਨਾ, ਹਨਾ?
ਵਧੀਆ ਗੱਲ ਆ, ਤਾਂ ਹੋ ਜਾਵੇ ਵਧੀਆ ਗੱਲ ਆ।
ਹੁੰਦੇ ਸੀਗੇ ਤੁਸੀਂ, ਤੁਹਾਨੂੰ ਦੱਸਣ ਦੀ ਲੋੜ ਨਹੀਂ ਉੱਥੇ।
ਹੁਣ ਭਾਜੀ
ਉਹ ਬਣ ਗਈ ਹੁਣ
ਅੱਜ
ਜ਼ਿੰਮੇਵਾਰੀ ਹੈ ਨਾ।
ਤਾਂ ਬਣ ਗਈ ਦੋ ਮਹੀਨਿਆਂ ਦੀ।
ਤੁਸੀਂ ਲੰਘ ਕੇ ਜਾਇਓ ਸਰ,
ਇੱਕ ਮਿੰਟ, ਛੱਬੀ ਸੜਕਾਂ ਨਵੀਆਂ ਬਣ ਰਹੀਆਂ ਵਿਧਾਨ ਸਭਾ ਨਾਭਾ 'ਚ, ਛੱਬੀ ਸੜਕਾਂ ਨਵੀਆਂ ਸ਼ੁਰੂ ਹੋ ਰਹੀਆਂ ਨੇ ਜੀ,
ਉਹਨਾਂ ਸੜਕਾਂ ਦਾ ਹਾਲ ਦੇਖਿਓ ਤੁਸੀਂ। ਤਿੰਨ ਸਾਲ ਹੋ ਗਏ ਬਾਈ ਵੇਟ ਕਰਦੇ ਨੂੰ ਸਾਨੂੰ।
ਦੇਖੋ, ਇੱਕ
ਸਾਡੇ
ਛੱਬੀਆਂ ਸੜਕਾਂ ਨਵੀਆਂ
ਮਿੰਟ ਜੀ, ਇੱਕ ਮਿੰਟ,
ਸਾਡੇ ਵਿਧਾਇਕ ਆਉਣਗੇ, ਸਾਡੇ ਨਾਲ ਗੱਲ ਕਰਨਗੇ।
ਬਣ ਰਹੀਆਂ ਨੇ ਬਾਈ ਜੀ। ਕਾਂਗਰਸ ਨੇ ਆਰਡੀਐਫ ਦੇ
ਇੱਕ ਮਿੰਟ, ਇੱਕ ਮਿੰਟ।
ਤੇਰੇ ਘਰੇ ਆ ਜੀਏ।
ਡਾਕੂਮੈਂਟ, ਇੱਕ ਮਿੰਟ,
ਨਹੀਂ ਨਹੀਂ ਜੀ,
ਹੁਣ ਬੱਚੇ ਦੇਖ ਲਈਏ ਆਪਾਂ।
ਕਾਂਗਰਸ ਕਾਂਗਰਸ ਨੇ ਨਾ ਕਾਂਗਰਸ ਨੇ ਆਰਡੀਐਫ ਦੇ ਡਾਕੂਮੈਂਟ ਸਹੀ ਨਹੀਂ ਭਰੇ ਸੀ, ਉਹ ਸਾਰਾ ਕੁਝ ਠੀਕ ਹੋ ਗਿਆ, ਹੁਣ ਪੈਸਾ ਆ ਰਿਹਾ, ਹੁਣ ਬਣ ਗਏ।
ਇੱਕ ਮਿੰਟ ਜੀ, ਇੱਕ ਮਿੰਟ। ਤੁਹਾਡੇ ਇੱਕ ਮਿੰਟ ਜੀ, ਤੁਹਾਡੇ ਕੋਲੇ ਸਾਰਾ ਰਿਟਰਨ ਦੇ ਵਿੱਚ ਡਾਟਾ ਲੈ ਕੇ ਆਈਏ ਵੀ ਸਾਡਾ ਕੀ ਨੁਕਸਾਨ ਹੋਇਆ, ਸਾਡੀ ਭਰਪਾਈ ਕਰੂ ਸਰਕਾਰ?
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਭਰਪਾਈ ਕਰੂ ਜੀ ਸਰਕਾਰ, ਕਰਦੀ ਹੈ ਜ਼ਿੰਮੇਵਾਰੀ ਲੈਣੀ ਜੀ, ਪਰ
ਕਰੂ? ਜ਼ਿੰਮੇਵਾਰੀ ਲੈਣੇ
ਬਾਈ ਜੀ ਹੱਦ ਹੋ ਗਈ।
ਤੁਸੀਂ ਸਟੈਂਡ ਕਲੀਅਰ ਨਹੀਂ ਕੀਤਾ ਹਜੇ ਤੱਕ ਵੀ
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ,
ਨਹੀਂ, ਮੈਂ ਤਾਂ ਕਹਿੰਦਾ ਰਿਟਰਨ ਚ ਲਿਆਓ, ਮੈਂ
ਤੁਸੀਂ ਕਿਸਾਨ। ਨਹੀਂ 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 ਤੁਹਾਡਾ
ਤੁਸੀਂ ਦਫ਼ਤਰ ਆ ਜਾਓ।
ਤਾਂ ਕਹਿੰਦਾ
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ।
ਰਵੱਈਆ ਬਾਈ, ਜਿਹੜਾ ਏਜੰਡਾ ਤੁਸੀਂ ਲੈ
ਬਾਈ ਜੀ।
ਤੁਸੀਂ
ਤੇ ਉਹ ਏਜੰਡਾ ਤੁਹਾਡਾ ਚੇਂਜ ਹੋ ਗਿਆ ਬਾਈ,
ਤੁਸੀਂ ਮੇਰੇ ਕੋਲ ਇੱਕ ਇੱਕ
ਗਲਤ ਗੱਲ ਆ ਗਈ ਇਹ ਜੀ।
ਬਿਲਕੁਲ ਗਲਤ ਆ ਬਾਈ।
ਮੇਰੇ ਕੋਲ ਇੱਕ ਮਿੰਟ, ਤੁਸੀਂ ਮੇਰੇ ਕੋਲ ਦਫ਼ਤਰ ਆਓਗੇ, ਮੈਂ ਤੁਹਾਡੇ ਕੋਲ
ਤੁਸੀਂ ਸਰੇਆਮ ਸਰੇਆਮ ਸੈਂਟਰ ਦੇ ਸੈਂਟਰ ਦੀ ਪੱਖਬਾਜ਼ੀ ਕਰੀ ਆ।
ਕੋਈ ਗੱਲੇ ਨਹੀਂ ਬਾਈ ਆਉਣ ਵਾਲੀ ਬਾਈ,
ਤੁਸੀਂ ਦਫ਼ਤਰ ਆਓ
ਸੈਂਟਰ ਦੇ
ਏਦਾਂ ਹੀ ਸਵਾਲ ਹੈ ਕਿ
ਬਾਈ ਜੀ।
ਇਸ਼ਾਰੇ ਤੇ
ਮਿਲਾਂਗੇ ਨਾ ਤੁਸੀਂ ਆਉਣਾ ਨਾ
ਇਹ ਦੇਖੋ,
ਸੈਂਟਰ
ਅਸੀਂ ਆਉਣਾ,
ਆਪਾਂ ਤੂੰ ਫੇਸ
ਦੇ ਇਸ਼ਾਰੇ ਤੇ ਸਾਡੇ ਮੋਰਚੇ ਤੇ ਅਟੈਕ ਕਰਾਏ।
ਕਿਉਂਕਿ ਤੁਸੀਂ ਵੀ ਪਿੰਡਾਂ 'ਚ ਹੀ ਰਹਿਣਾ, ਅਸੀਂ ਵੀ ਪਿੰਡਾਂ 'ਚ ਹੀ ਆਉਣਾ ਤੁਹਾਡੇ ਕੋਲੇ।
ਰਾਜਨੀਤੀ ਨਾ ਕਰੋ। ਤੁਸੀਂ ਨਹੀਂ, ਤੁਸੀਂ ਮੇਰੇ ਕੋਲ ਆਓਗੇ, ਮੈਂ ਤੁਹਾਡੇ ਦੱਸੋ
ਨਹੀਂ ਨਹੀਂ ਨਹੀਂ, ਤੁਹਾਡੇ ਕੋਲ ਅਸੀਂ
ਨਾ ਨਾ
ਕਿ ਆਪਾਂ ਗੱਲਾਂ ਕਰਕੇ ਸਾਰਨਾ ਜੀ,
ਏਦਾਂ ਹੀ ਮਿਲਾਂਗੇ ਬਾਈ, ਸੜਕਾਂ ਤੇ ਹੀ ਮਿਲਣਾ ਆਪਾਂ ਨੇ।
ਨਾ ਜੀ ਨਾ, ਮੇਰੀ
ਕਿ ਆਪਾਂ
ਸਾਡੇ ਸਵਾਲ ਹੈ ਕਿ
ਨਾ ਜੀ ਨਾ,
ਗੱਲਾਂ ਕਰਕੇ ਸਾਰਨਾ ਤੁਸੀਂ
ਘਰੇ ਮਿਲਾਉਣ ਵਾਲੀ ਤਾਂ ਕੋਈ ਗੱਲ ਨਹੀਂ।
ਅਸੀਂ ਰਿਟਰਨ
ਨਹੀਂ ਨਹੀਂ ਸਰ,
ਬਿਜ਼ਨਸ ਵੀ ਦਿਖਾ
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ। ਤੁਸੀਂ ਦੱਸੋ, ਭਰਪਾਈ ਕਰੂ ਸਰਕਾਰ?
ਬਿਲਕੁਲ, ਮੇਰੇ ਕੋਲ ਲਿਆਓ ਜੀ।
ਆ ਕਰੋ ਜੀ ਮਾੜੀ ਜੀ ਰਿਕਾਰਡਿੰਗ, ਭਰਪਾਈ
ਹਾਂਜੀ, ਰਿਕਾਰਡਿੰਗਾਂ ਹੋ ਹੀ ਰਹੀਆਂ ਨੇ
ਆਨਲਾਈਨ
ਸਰਕਾਰ ਕਰੂ।
ਸਾਰੀਆਂ ਜੀ। ਮੈਂ ਤਾਂ ਤੁਹਾਨੂੰ ਪਹਿਲੇ, ਮੈਂ ਤਾਂ ਸ਼ੁਰੂ ਤੋਂ ਕਹਿ ਰਿਹਾ, ਜਿਹੜੀ ਇੱਕ ਮਿੰਟ, ਜਿਹੜੀਆਂ ਟਰਾਲੀਆਂ ਚੋਰੀ ਹੋਈਆਂ ਨੇ ਕੋਈ ਫਸਲ ਦਾ, ਮੈਨੂੰ ਲਿਆਓ ਬਾਈ ਜੀ।
ਠੀਕ ਆ ਜੀ, ਭਰਪਾਈ ਸਰਕਾਰ ਕਰੂ।
ਇਸ ਤਾਂ ਟੀਮਾਂ ਬਣਾਈਆਂ ਹੋਈਆਂ ਨੇ ਜੀ।
ਬਾਈ ਜੀ, ਸ਼ੁਭ ਕਰਨ ਦੇ ਗੋਲੀ ਮਾਰੀ ਆ, ਪੁਲਿਸ ਵਾਲਿਆਂ ਨੇ ਮਾਰੀ ਆ ਉੱਥੇ, ਅਜੇ ਤੱਕ ਇੱਕ ਕਾਰਵਾਈ ਨਹੀਂ ਹੋਈ ਸਵਾ ਸਾਲ।
ਬਾਈ ਜੀ, ਬਾਈ ਉਹ ਵੱਖਰਾ ਇਸ਼ੂ ਆ ਭਾਜੀ,
ਇੱਕ ਮਿੰਟ ਜੀ,
ਕਿਉਂ ਆ ਬਾਈ ਜੀ? ਆਹੀ ਉਹ ਸਾਡੇ ਯਾਰ ਜਵਾਕ ਨੇ ਯਾਰ, ਸਾਡੇ
ਉਹ ਉੱਥੋਂ ਦਾ ਇਸ਼ੂ ਆ ਭਾਜੀ। ਉਹ ਭਾਜੀ, ਉਹ ਵੱਖਰਾ ਇਸ਼ੂ
ਇੱਕ ਮਿੰਟ ਜੀ।
ਸਾਡੇ ਆਪਣਿਆਂ ਤੇ ਗੋਲੀ ਮਾਰੀ ਆ ਯਾਰ।
ਨਾ ਜੀ ਨਾ, ਸਾਡੇ
ਵੱਖਰਾ ਇਸ਼ੂ ਆ ਭਾਜੀ।
ਇਸ਼ੂ ਵੱਖਰਾ ਕਿੱਥੇ ਹੋ ਗਿਆ ਉਹ
ਮੋਰਚੇ 'ਚ ਹੋਇਆ ਜੀ ਉਹ।
ਭਾਜੀ, ਵੱਖਰਾ ਇਸ਼ੂ ਆ ਜੀ।
ਬਾਈ? ਕਿਵੇਂ ਹੋ ਗਿਆ ਵੱਖਰਾ?
ਇੱਕ ਮਿੰਟ ਗਮਦੂਰ, ਖੜ ਜਾ, ਖੜ ਜਾ
ਭਾਜੀ ਇੱਕ ਮਿੰਟ, ਸਾਧੂ ਧਰਮਸੋਤ ਵਜ਼ੀਫਾ ਖਾ ਕੇ ਗਰੀਬਾਂ ਦਾ,
ਇੱਕ ਮਿੰਟ,
ਕਿੱਥੋਂ ਖਾ ਗਿਆ?
ਉੱਥੇ ਕਿੰਨੇ ਕੁ ਧਰਨੇ ਲਾਏ ਤੁਸੀਂ?
ਬਿਲਕੁਲ ਖੜ ਜਾ ਇੱਕ ਮਿੰਟ, ਇੱਕ ਗੱਲ ਕਰ ਮਾੜਾ ਜਿਹਾ,
ਉੱਥੇ ਕੱਲਾ ਦੇਵਮਾਨ ਬੈਠਾ ਸੀ ਉਹਦੇ ਘਰ ਦੇ ਬਾਹਰ,
ਕਿੱਥੇ ਵੀ ਸੀਗਾ ਸਾਡਾ ਆਪਦਾ।
ਇੱਕ ਸਵਾਲ ਆ ਜੀ।
ਉਹਦੇ ਘਰ ਦੇ ਬਾਹਰ ਕੱਲਾ ਦੇਵਮਾਨ ਬੈਠਾ ਸੀ ਸਾਧੂ ਧਰਮਸੋਤ ਦੇ ਘਰ ਦੇ ਬਾਹਰ।
ਇੱਕ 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 ਕਾਰਵਾਈ ਨਹੀਂ ਹੋਈ, ਡੇਢ ਸਾਲ ਹੋ ਗਿਆ ਸਾਨੂੰ ਉਡੀਕਦੇ ਨੂੰ ਬਾਈ।
ਖੜੇ ਬੈਠੇ ਹੋ ਜੀ, ਕੋਈ ਗੱਲ ਨਹੀਂ।
ਧਰਮਸੋਤ ਦੇ ਘਰ ਦੇ ਬਾਹਰ ਕੱਲਾ ਦੇਵਮਾਨ ਬੈਠਾ ਸੀ,
ਸਾਨੂੰ ਯਾਦ ਆ ਇੱਕੀ
ਉਹ
ਕੋਈ ਨਹੀਂ ਆਇਆ ਬਾਈ।
ਇੱਕੀ ਫਰਵਰੀ ਦੋ ਹਜ਼ਾਰ ਚੌਵੀ ਦਾ ਤੱਕ ਟੈਕ
ਬਾਈ ਗੱਲ ਤਾਂ ਕਰ ਲੈਣ ਦੋ ਯਾਰ, ਅਸੀਂ ਕਿਹੜਾ ਆਪ ਦੇ ਬੰਦੇ ਨੇ ਯਾਰ,
ਹਾਂਜੀ ਹਾਂਜੀ,
ਮੱਥੇ 'ਚ ਗੋਲੀ ਮਾਰੀ ਗਈ ਆ ਬਾਈ,
ਗੱਲ ਹੀ ਕਰ ਰਹੇ ਹਾਂ।
ਸ਼ੁਭ ਕਰਨ ਸਾਡਾ ਬੱਚਾ ਮਰਿਆ ਜੀ, ਗੋਲੀ
ਇੱਕ ਇੱਕ
ਅੱਜ ਤੱਕ ਇੱਕ ਵੀ
ਮਾਰੀ ਕਿ ਨਹੀਂ ਉੱਥੇ?
ਇੱਕ ਲਾਸਟ ਸਵਾਲ ਆ ਜੀ,
ਬਾਈ ਹੱਲ ਨਹੀਂ ਹੋਇਆ।
ਬਹੁਤ ਧੰਨਵਾਦ ਬਾਈ ਜੀ, ਜਦੋਂ ਮਰਜ਼ੀ ਆਓ ਤੁਸੀਂ।
ਇੱਕ ਲਾਸਟ ਸਵਾਲ ਆ, ਇੱਕ ਲਾਸਟ ਸਵਾਲ ਸੁਣ ਕੇ ਜਾਇਓ, ਲਾਸਟ ਸੁਣ ਲਓ, ਇੱਕ ਥੋੜਾ ਸਵਾਲ ਸਵਾਲ ਸੁਣ ਲਓ, ਇੱਕ ਲਾਸਟ ਸਵਾਲ ਸੁਣਿਓ।
ਲਾਸਟ ਸੁਣ ਲਓ, ਇੱਕ ਗੱਲ ਸੁਣ ਲਓ, ਹੁਣ ਸੁਣ ਲਓ ਹੁਣ।
ਦੇਖੋ, ਬਰਗਾੜੀ ਕਾਂਡ ਹੋਇਆ, ਠੀਕ ਆ? ਤੁਹਾਡੀ ਸਰਕਾਰ ਭਗਵੰਤ ਮਾਨ ਇਹ ਕਹਿੰਦਾ ਰਿਹਾ, ਕਹਿੰਦਾ ਮੇਰੀ ਮੇਰੀ ਪੂਰੀ ਪਹਿਲਾਂ ਨਾ ਜੀ ਨਾ, ਨਾ ਜੀ ਨਾ, ਨਾ ਨਾ, ਕਿਸਾਨੀ ਦੀ ਕਿਸਾਨੀ ਦੀ।
ਬਾਈ ਜੀ, ਬਾਈ ਜੀ, ਇੰਨੇ ਇੰਨੀ ਇੰਨੀ ਰਾਜਨੀਤੀ ਨਾ ਕਰੋ, ਕਿਸਾਨੀ ਦੀ ਗੱਲ ਕਰੋ।
ਕੀ ਨਾਮ ਹੈ ਵੀਰ ਜੀ ਆਪਣਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਅੱਜ ਤੁਹਾਡੇ ਪਿੰਡ ਮੱਲੇਵਾਲ ਦੇ ਵਿੱਚ ਐਮਐਲਏ ਸਾਹਿਬ ਆਏ ਸੀ ਉਦਘਾਟਨ ਕਰਨ, ਕੀ ਚੀਜ਼ ਦਾ ਉਦਘਾਟਨ ਕਰਕੇ ਗਏ?
ਅਹ ਸਾਡੇ ਛੱਬੀ ਲੱਖ ਚਾਲੀ ਹਜ਼ਾਰ ਦੀ ਗ੍ਰਾਂਟ ਆਈ ਹੈ ਜੀ ਬਾਉਂਡਰੀ ਵਾਲ ਨੂੰ।
ਜੀ
ਸਾਡੇ ਪਹਿਲਾਂ ਬਾਉਂਡਰੀ ਵਾਲਾ ਸਕੂਲ ਦੇ ਹੈ ਹੀ ਨਹੀਂ ਸੀ, ਉਹਦਾ ਅੱਜ ਉਦਘਾਟਨ ਕਰਿਆ ਜੀ।
ਜੀ। ਅੱਛਾ ਜੀ।
ਹਾਂਜੀ।
ਤਾਂ ਐਮਐਲਏ ਸਾਹਿਬ ਜਦ ਆਏ ਤਾਂ ਕਿਸਾਨ ਜਥੇਬੰਦੀਆਂ ਦੇ ਲੋਕ ਵੀ ਖੜੇ ਸੀ ਬਾਹਰ, ਕੋਈ ਵਿਰੋਧ ਵਿਰੋਧ ਤਾਂ ਹੋਇਆ ਜਾਂ
ਨਹੀਂ, ਕੋਈ ਵਿਰੋਧ ਤਾਂ ਨਹੀਂ ਹੋਈ ਜੀ। ਉਹ ਤਾਂ ਮੰਨ ਲਓ ਅਦਰ ਪਾਰਟੀਆਂ ਚੋਂ ਆ ਕੇ ਲੋਕ ਮਾਹੌਲ ਖਰਾਬ ਕਰਦੇ ਨੇ।
ਜੀ?
ਸਾਡੇ ਪਿੰਡ ਦਾ ਕੋਈ ਨਹੀਂ ਸੀ, ਸਾਡੀ ਪੰਚਾਇਤ, ਨਗਰ ਸਾਰਾ ਪੂਰੇ ਸ਼ਾਮਲ ਸੀ ਸਕੂਲ ਦੇ ਵਿੱਚ। ਸਾਡੇ ਸਕੂਲ ਦਾ ਹੀ ਪ੍ਰੋਗਰਾਮ ਸੀ।
ਜੀ, ਪਹਿਲਾਂ ਚਾਰ ਦੀਵਾਰੀ ਮਤਲਬ ਨਹੀਂ ਸੀਗੀ?
ਨਹੀਂ ਸੀ ਜੀ।
ਅੱਛਾ ਜੀ।
ਹਾਂਜੀ, ਕਾਫੀ ਟਾਈਮ ਤੋਂ ਹੈ ਨਹੀਂ ਸੀ, ਜਿੱਦਾਂ ਸਕੂਲ ਬਣਿਆ ਸਾਡੇ ਬਾਉਂਡਰੀ ਵਾਲ ਨਹੀਂ ਸੀ।
ਤਾਂ ਹਾਂਜੀ ਹਾਂਜੀ ਜੀ।
ਹਾਂਜੀ।
ਠੀਕ। ਕੀ ਨਾਮ ਹੈ ਵੀਰ ਜੀ?
ਗਗਨਦੀਪ ਜੀ।
ਅੱਜ ਐਮਐਲਏ ਸਾਹਿਬ ਆਏ ਸੀਗੇ, ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਬਹੁਤ ਵਧੀਆ ਰਿਹਾ ਵੀਰੇ।
ਸਕੂਲ 'ਚ ਉਦਘਾਟਨ ਕਰਕੇ ਗਏ ਨੇ।
ਅਸਲ 'ਚ ਸਾਡੇ ਸਕੂਲ 'ਚ ਕਾਫੀ ਗਰਾਊਂਡ ਦੀ ਬਾਉਂਡਰੀ ਵਾਲ ਨਹੀਂ ਸੀ ਤੇ ਸਕੂਲ ਦੇ ਆਲੇ ਦੁਆਲੇ ਕਾਫੀ ਏਰੀਆ ਇੱਕਣੇ ਪਏ ਸੁੰਨਸਾਨ।
ਜੀ।
ਉਹਦੇ ਲਈ ਛੱਬੀ ਲੱਖ ਦੀ ਗ੍ਰਾਂਟ ਜਿਵੇਂ ਬਾਈ ਨੇ ਪਹਿਲਾਂ ਦੱਸਿਆ, ਉਹ ਆਈ ਸੀ, ਉਹ ਬਹੁਤ ਵਧੀਆ ਤਰੀਕੇ ਨਾਲ ਹੋ ਗਿਆ। ਉਹਦੇ ਉਦਘਾਟਨ ਸੀ ਤੇ ਉਹਦੇ ਮੁਤਾਬਕ ਆਇਆ ਸੀ।
ਇਹ ਕਿੰਨਵੀਂ ਤੱਕ ਦਾ ਸਕੂਲ ਹੈ ਜੀ ਇਹ?
ਇਹ ਪਲੱਸ ਟੂ ਤੱਕ ਹੈ ਜੀ।
ਪਲੱਸ ਟੂ ਤੱਕ ਸਕੂਲ ਹੈ।
ਹਾਂਜੀ
ਬੱਚੇ ਦੇ ਵਿੱਚ ਹੈਗੇ ਕਿੰਨੇ ਕੁ? ਵਾਧੂ ਨੇ ਜੀ ਬੱਚੇ ਤਾਂ।
ਹਾਂਜੀ ਹਾਂਜੀ ਬੱਚੇ ਹੈਗੇ ਵੀਰੇ, ਢਾਈ ਤਿੰਨ ਸੌ ਬੱਚਾ ਹੈਗਾ ਉਹਦੇ।
ਐਮਐਲਏ ਸਾਹਿਬ ਪਹਿਲਾਂ ਵੀ ਪਿੰਡ ਚ ਆਉਂਦੇ ਨੇ, ਮਤਲਬ ਗ੍ਰਾਂਟਾਂ ਦੇ ਰਹੇ ਨੇ।
ਹਾਂਜੀ ਹਾਂਜੀ ਦੇ ਰਹੇ ਨੇ।
ਸਕੂਲ ਦੇ ਵਿੱਚ ਮਾਹੌਲ ਵਧੀਆ, ਮਤਲਬ ਪੜ੍ਹਾਈ ਦਾ, ਟੀਚਰ ਪ੍ਰੋਪਰ ਸਾਰੇ?
ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ। ਹਾਂਜੀ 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 ਬਹੁਤ ਵਧੀਆ ਮਾਹੌਲ ਹੈ ਪੜ੍ਹਾਈ ਵਾਸਤੇ ਵਧੀਆ।
ਠੀਕ।